ਮਨਜੋਤ, ਮੈਨੂੰ ਤੇ ਚੇਤਾ ਭੁੱਲ ਗਿਆ, ਲਾਂਬਿਆਂ ਦੇ ਭਾਂਡੇ ਫੜ ਲਿਆ, ਉਹਨਾਂ ਨੇ ਫੇਰ ਘੜੀ ਕੁ ਨੂੰ ਚਾਹ ਮੰਗਣੀ ਆ।
ਹਾਂ। ਫੜ ਲਿਆ ਨਾ ਵਾ ਤੂੰ।
ਫੜ ਲਿਆ ਮੇਰਾ ਪੁੱਤ।
ਪਾਪਾ ਆ ਗਿਆ ਹੋਣਾ, ਦੱਸ ਪਾਪਾ ਨੂੰ ਵੀ।
ਪਾਪਾ ਵੀ ਆ ਗਿਆ ਵਾ ਸੋਨੂੰ।
ਹਾਏ ਹਾਏ, ਮੇਰਾ ਤੇ ਫੋਨ ਵੱਲ ਵੇਖ ਕੇ ਨਾ ਦਿਲ ਨੂੰ ਘਾਉ ਮਾਈ ਹੋਈ ਜਾਣ ਡਿਆ ਵਾ। ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਨ ਡਿਆ ਵੀ। ਕਿੱਦਾਂ ਇਹਨੇ ਚੰਦਰੇ ਜਿਹੇ ਨੇ ਨਾ ਦੋ ਤਿੰਨ ਹਿੱਸੇ ਕਰ ਦਿੱਤੇ ਆ। ਇਹ ਤੇ ਹੁਣ ਬਹਾਨਾ ਵੀ ਨੀ ਗਾ। ਕਿਤੇ ਉੱਤੋਂ ਗਾਰਡ ਗੂਡ ਟੁੱਟਾ ਹੁੰਦਾ ਤੇ ਚੱਲ ਮੈਂ ਕਿਸੇ ਦੇ ਤਰਲੇ ਮਿੰਨਤਾਂ ਮਾਰ ਕੇ ਤੇ ਪੈਸੇ ਲੈ ਕੇ ਹਜ਼ਾਰ ਦੋ ਹਜ਼ਾਰ ਤੇ ਬਣਵਾ ਵੀ ਲੈਂਦੀ। ਆ ਇਕੱਠਾ ਇੰਨਾ ਨੁਕਸਾਨ ਕਰ ਦਿੱਤਾ ਵਾ। ਹਾਏ, ਹੁਣ ਮੈਂ ਕੀ ਕਰਾਂ ਵੀ? ਮੈਨੂੰ ਤੇ ਪਤਾ ਨਾ ਇਹਨਾਂ ਨੇ ਦੋਹਰੇ ਲੈ ਕੇ ਵੀ ਨਹੀਂ ਦੇਣਾ ਵੀ। ਕਿੱਦਾਂ ਵਿਚਾਰੇ ਦੀਆਂ ਆਂਦਰਾਂ ਹੀ ਬਾਹਰ ਆ ਗਈਆਂ ਵਾ। ਕੀ ਆ ਨਾ ਉਸ ਤਰ੍ਹਾਂ ਫੋਨ ਦੇ ਨਾਲ ਕਿੱਦਾਂ ਵੇਲਾ ਟਾਈਮ ਪਾਸ ਹੋ ਜਾਂਦਾ। ਅੱਜ ਕੱਲ੍ਹ ਨਾ ਫੋਨਾਂ ਤੇ ਹੀ ਦੁਨੀਆ ਹੋ ਗਈ ਆ। ਫੋਨਾਂ ਦੇ ਨਾਲ ਪਤਾ ਹੀ ਨਹੀਂ ਲੱਗਦਾ ਵੀ ਵੀ ਟਾਈਮ ਕਿਹੜੇ ਵੇਲੇ ਲੰਘ ਜਾਂਦਾ ਵਾ। ਜਿੰਨਾ ਮਰਜ਼ੀ ਵੇਂਹਦੇ ਰਹੋ ਵੀ, ਪਤਾ ਨਹੀਂ ਮਿੰਟੋ ਮਿੰਟ ਹੀ ਟਾਈਮ ਲੰਘ ਜਾਂਦਾ। ਏਦਾਂ ਹੁਣ ਵਿਹਲੀ ਬੈਠੀ ਆ ਤੇ ਮਾਸਾ ਟਾਈਮ ਨਹੀਂ ਲੰਘਣ ਡਿਆ ਵੀ, ਤੇ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਨ ਡਿਆ। ਕਿੱਦਾਂ ਕੱਪੜਿਆਂ ਦਾ ਢੇਰ ਪਿਆ ਜਿਹੜਾ ਸਵੇਰੇ ਧੋਤਾ ਸੀਗਾ, ਜੋੜਨ ਵਾਲਾ ਪਿਆ ਵਾ। ਮਾਸਾ ਦਿਲ ਨਹੀਂ ਕਰਨ ਡਿਆ ਵੀ। ਇੱਥੇ ਉਹ ਬੱਕਰੀ ਜਿਹੀ ਹੁੰਦੀ ਤੇ ਉਹਨੂੰ ਮੈਂ ਕਹਿ ਦੇਣਾ ਸੀਗਾ ਵੀ ਕੱਪੜੇ ਜੋੜ ਦੇ, ਕਮ ਸੇ ਕਮ ਕੱਪੜੇ ਤੇ ਜੋੜ ਦਿੰਦੀ। ਇੱਕ ਤੇ ਮੇਰੇ ਇੱਕ ਬਿਪਤਾ ਲਾਵਾਂ ਤੇ ਦੂਜੀ ਮੇਰੇ ਗਲ ਪੈ ਜਾਂਦੀ ਆ। ਕੀ ਕਰਾਂ ਮੈਂ ਹੁਣ? ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ ਆ। ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਨਾ ਘਰ ਵੀ ਸੱਦਣਾ ਵਾ, ਕਿਉਂਕਿ ਏਦਾਂ ਮੇਰਾ ਨੀ ਗਾ ਕੰਮ ਚੱਲਣਾ। ਉਧਰੋਂ ਲਾਬੇ ਲੱਗੇ ਆ, ਕਦੀ ਚਾਹ ਕਦੀ ਪਾਣੀ, ਇੰਨੇ ਭਾਂਡੇ ਜੂਠੇ ਹੋ ਜਾਂਦੇ ਆ, ਉਹ ਵੀ ਮਾਂਜਣੇ ਹੁੰਦੇ ਆ। ਤੇ ਮੇਰੇ ਕੋਲ ਤਾਂ ਨਹੀਂ ਘੜੀ ਮੁੜੀ ਮਾਂਜੇ ਜਾਂਦੇ ਵੀ। ਗੋਡੇ ਗੋਡੇ ਗਰਮੀ ਆ ਰਸੋਈ ਦੇ ਵਿੱਚ। ਚੱਲ ਲਾਗਿਓਂ ਭਾਂਡਾ ਛੰਨਾ ਤੇ ਮਾਂਜ ਦਿੰਦੀ ਸੀ ਨਾ, ਇਕੱਠਾ ਵੀ ਕਰ ਦਿੰਦੀ ਸੀ, ਮਾੜਾ ਮੋਟਾ ਝਾੜੂ ਵੀ ਲਾ ਦਿੰਦੀ, ਕੱਪੜੇ ਵੀ ਧੋ ਲੈਂਦੀ ਸੀਗੀ। ਸੁੱਖ ਤੇ ਉਸ ਤਰ੍ਹਾਂ ਬੜਾ ਸੀਗਾ। ਉਸ ਤਰ੍ਹਾਂ ਹੁਣ ਚਲ ਗਈ ਆ ਤੇ ਜੇ ਇੱਥੇ ਸੀਗੀ ਤਾਂ ਵੀ ਨਹੀਂ ਉਹਦਾ ਮੈਨੂੰ ਸੁੱਖ, ਹੁਣ ਚਲ ਗਈ ਆ ਤੇ ਤਾਂ ਵੀ ਨਹੀਂ ਉਹਦਾ ਸੁੱਖ ਹੈਗਾ ਮੈਨੂੰ।
ਟੁੱਟਾ ਜੇ ਫੋਨ ਫੜ ਕੇ ਬੈਠੀ ਆ, ਤੈਨੂੰ ਨਹੀਂ ਪਤਾ ਵੀ ਰੋਟੀ ਪਾਣੀ ਕਰਨਾ ਤੇ ਕਾਲਾਂ ਪੈਣ ਡਈਆਂ।
ਮਾਤਾ ਕਰ ਲੈਨੇ ਰੋਟੀ ਪਾਣੀ, ਕੀ ਹੋ ਗਿਆ ਵਾ? ਗੋਡੇ ਗੋਡੇ ਦੇ ਅੱਗ ਬਾਹਰ ਗਰਮੀ ਆ ਤੇ ਰੋਟੀ ਪਾਣੀ ਨੂੰ ਕਿੰਨਾ ਕੁ ਮਾਸਾ ਕੁ ਠੰਡਾ ਹੁੰਦਾ ਤੇ ਫੇਰ ਕਰ ਲੈਨੇ ਆ। ਤੇ ਨਾਲੇ ਫੋਨ ਟੁੱਟਾ ਨਹੀਂਗਾ, ਤੈਨੂੰ ਕਿਹਨੇ ਕਹਿਤਾ ਵੀ ਫੋਨ ਟੁੱਟਾ ਵਾ?
ਟੁੱਟਾ ਮੇਰੇ ਤੇ ਆਪ ਹੁੰਦਿਆਂ ਟੁੱਟਾ ਸੀ।
ਉਤੋਂ ਕਵਰ ਲੱਥ ਕੇ ਡਿੱਗਾ ਵਾ, ਫੋਨ ਨਹੀਂਗਾ ਟੁੱਟਾ।
ਉਹ ਤੇ ਦੋ ਥਾਈਂ ਹੋਇਆ ਸੀ, ਤੂੰ ਕਿਉਂ ਨਹੀਂ ਮੈਨੂੰ ਵਾਰੇ ਆਉਣ ਦਿੰਦੀ?
ਦੋਵੇਂ ਥਾਈਂ ਹੋਇਆ ਮਾਤਾ, ਤੂੰ ਕਵਰ ਲੱਥ ਗਿਆ ਸੀਗਾ ਤੇ ਕਵਰ ਵੱਖਰਾ ਹੋ ਗਿਆ ਤੇ ਫੋਨ ਵੱਖਰਾ ਹੋ ਗਿਆ। ਤੈਨੂੰ ਕੌਣ ਕਹਿੰਦਾ ਫੋਨ ਟੁੱਟਾ ਵਾ?
ਮੈਂ ਤੇ ਆਪ ਵੇਖਿਆ ਸੀ ਡਿੱਗਾ।
ਓਹੋ, ਤੈਨੂੰ ਭੁਲੇਖਾ ਲੱਗਾ ਵਾ।
ਐਵੇਂ ਭੁਲੇਖਾ ਲੱਗਾ? ਮੈਨੂੰ ਜ਼ਿਆਦਾ ਭੁਲੇਖਾ ਲੱਗਦਾ ਵਾ। ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਮਾਤਾ, ਫੋਨ ਨਹੀਂ ਟੁੱਟਾ ਵੀ ਤੇਰੇ ਕੋ, ਮੰਨ ਜਿਆ ਕਰ ਮੇਰੀ ਗੱਲ ਕਿਸੇ ਵੇਲੇ ਤੇ।
ਜੇ ਟੁੱਟਾ ਨਾ ਹੁੰਦਾ ਜੇ ਟੁੱਟਾ ਨਹੀਂ ਸੀਗਾ ਤੇ ਫਿਰ ਮੇਰੇ ਦੁਆਲੇ ਕਿਉਂ ਹੋ ਗਈ ਵੀ ਤੂੰ ਤੂੰ ਤੋੜਤਾ, ਤੂੰ ਤੋੜਤਾ?
ਚੱਲ ਓਹੋ, ਮੈਨੂੰ ਭੁਲੇਖਾ ਲੱਗ ਗਿਆ ਮਾਤਾ, ਕੀ ਹੋ ਗਿਆ ਜੇ ਮੈਂ ਇੰਨੀ ਗੱਲ ਕਹਿ ਹੀ ਦਿੱਤੀ ਤੇ। ਨਾਲੇ ਫੋਨ ਟੁੱਟਾ ਨਹੀਂ ਆ, ਫਿਰ ਫੋਨ ਤੇ ਚੰਗਾ ਭਲਾ ਮੈਂ ਵੇਖਣ ਡਈ ਆ।
ਮੈਂ ਤੇ ਆਪ ਵੇਖਿਆ ਟੁੱਟਾ।
ਚੱਲ ਕੋਈ ਨੀ ਮਾਤਾ, ਤੂੰ ਨਾ ਮੇਰੀਆਂ ਗੱਲਾਂ ਤੇ ਕਦੀ ਵੀ ਯਕੀਨ ਕਰਿਆ ਕਰ। ਫੋਨ ਟੁੱਟਾ ਨਹੀਂ ਸੀ, ਫੋਨ ਦਾ ਮਰ ਜਿਹਾ ਕਵਰ ਲੱਥ ਕੇ ਡਿੱਗ ਗਿਆ ਤੇ ਮੈਨੂੰ ਲੱਗਾ ਕਿ ਫੋਨ
ਯਕੀਨ ਮੈਂ ਕੀ ਕਰਾਂ, ਦੋ ਥਾਈਂ ਤੇ ਹੋਇਆ ਸੀ, ਮੈਂ ਆਪ ਵੇਖਿਆ।
ਉਹ ਇੱਕ ਕਵਰ ਵੱਖਰਾ ਹੋ ਗਿਆ ਤੇ ਫੋਨ ਵੱਖਰਾ ਹੋ ਗਿਆ ਇਹਦੇ ਚ।
ਚੰਗਾ ਬਾਬਾ, ਤੇਰੇ ਨਹੀਂ ਵਾਰੇ ਆਉਂਦਾ ਆਇਆ ਜਾਂਦਾ।
ਚੱਲ ਠੀਕ ਆ, ਤੂੰ ਵੀ ਨੀ ਮੰਨਣਾ ਵੀ। ਜਾ ਅੱਜ ਸਬਜ਼ੀ ਧਰ ਲਾ, ਮੇਰਾ ਮੂਡ ਜਿਹਾ ਨੀ ਸਹੀ ਹੈਗਾ ਵੀ।
ਤੇ ਤੇ ਬਾਹਰ ਦਾ ਕੰਮ ਕੌਣ ਕਰੇ?
ਰੋਟੀਆਂ ਮੈਂ ਲਾ ਲੂੰਗੀ। ਬਾਹਰ ਪੱਠੇ ਤੇ ਪਾ ਲਏ ਆ ਤੇ ਹੁਣ ਤੂੰ ਕੀ ਕਰਨਾ ਵਾ?
ਅਜੇ ਤੇ ਗੋਹਾ ਗਾਵਾ ਹਟਾਉਣ ਵਾਲਾ, ਮੁੜ ਕੇ ਪੱਠੇ ਪਾਉਣ ਵਾਲੇ, ਪਾਣੀ ਡੋਹਣ ਵਾਲਾ।
ਤੇ ਬਣਾ ਲਾ ਹਾਂ, ਅੱਜ ਦਾ ਦਿਨ ਕੀ ਹੋ ਗਿਆ ਵਾ? ਹੁਣ ਰੂਪ ਇੱਥੇ ਨੀ ਗੀ ਹੈਗੀ ਤੇ ਮੇਰੇ ਕੋਲ ਇੰਨਾ ਕੰਮ ਹੁੰਦਾ ਨੀਗਾ।
ਆਪੇ ਫਿਰ ਜਦੋਂ ਮੇਰੇ ਕੋਲ ਲੱਥਣਗੇ ਮੈਂ ਲਾ ਲੂੰਗੀ।
ਚੰਗਾ।
ਆਹ ਹੁਣ ਆ ਗਿਆ ਵਾ, ਉਹਨੂੰ ਦੱਸਦੀ ਆ ਵੀ ਇਹਨੇ ਤੋੜ ਲਿਆ।
ਉਹ ਮਾਤਾ, ਤੂੰ ਆਉਂਦਿਆਂ ਨੂੰ ਚੁੱਕਣਾ ਨਾ ਤੇ ਲਾਪੀ ਹੁਣ।
ਤੇ ਚੁੱਕਣਾ ਫਿਰ ਮੈਂ ਕੀ ਕੀ ਕਰਾਂ ਜਦੋਂ ਮੇਰੇ ਤੇ ਸਾਹਮਣੇ ਟੁੱਟਾ ਵਾ?
ਚੱਲ ਕਿਸੇ ਵੇਲੇ ਚੁੱਪ ਵੀ ਰਹਿ ਲਿਆ ਕਰ, ਆ ਗਿਆ ਹੁਣ।
ਤੇ ਆ ਗਿਆ ਤੇ ਫਿਰ ਦੱਸੂਗੀ ਉਹਨੂੰ ਮੈਂ। ਤੂੰ ਡਰਦੀ ਉਹਦੇ ਕੋਲੋਂ? ਤੂੰ ਤਾਂ ਡਰਦੀ ਨਹੀਂ।
ਕਦੀ ਰੌਲੀ ਪਾਈ ਆ?
ਫੋਨ ਇਹਨੇ ਤੋੜ ਦਿੱਤਾ ਵਾ, ਤੋੜ ਕੇ ਤੇ ਆਂਦੀ ਟੁੱਟਾ ਨਹੀਂ ਗਾ, ਟੁੱਟਾ ਨਹੀਂ, ਦੋ ਥਾਈਂ ਹੋਇਆ। ਮੈਂ ਰਾਜਵੀਰ ਨਾਲ ਗੱਲਾਂ ਕਰਨ ਡਈ ਹਾਂ ਤੇ ਖੋਹ ਕੇ ਮੇਰੇ ਕੋਲ ਤੇ ਥੱਲੇ ਸੁੱਟਤਾ ਤੇ ਇਹ ਫੋਨ ਤੋੜਤਾ, ਫੋਨ ਤੋੜਤਾ, ਏਦਾਂ ਡਿਆ ਵੀ ਕਰਨ।
ਲੈ ਦਿਖਾ ਹਾਂ। ਫੋਨ ਤੇ ਸਾਰਾ ਟੁੱਟ ਗਿਆ ਵਾ।
ਰਾਜਵੀਰ ਨਾਲ ਮੈਂ ਫੋਨ ਕਰਨ ਡਈ ਸਾਂ, ਇਹਨੇ ਕੰਨੋਂ ਫੜ ਕੇ ਤੇ ਥੱਲੇ ਸੁੱਟਤਾ।
ਫੋਨ ਮਾਤਾ ਕੋ ਨੀਗਾ ਟੁੱਟਾ, ਉਦੋਂ ਨਹੀਂ ਸੀ ਟੁੱਟਾ, ਉਦੋਂ ਚੜਿਆ ਸੀ ਉੱਤੇ ਕਵਰ ਤੇ ਉਹ ਕਵਰ ਗਿਆ ਲੱਥ। ਇਹ ਫੋਨ ਤੋੜਿਆ ਵਾ ਤੁਹਾਡੇ ਮੁੰਡੇ ਨੇ।
ਹੁਣ ਮੁੰਡੇ ਦਾ ਨਾਂ ਲਾਤਾ ਵਿਚਾਰੇ ਨਿਆਣੇ ਦਾ।
ਨਿਆਣੇ ਦਾ ਮੈਂ ਕੀ ਨਾਂ ਲਾਇਆ? ਨਿਆਣੇ ਨੇ ਆ ਹੀ ਜਾਣਾ ਇੱਥੇ ਕਿਤੇ ਹੋਣਾ ਵਾ, ਦੱਸ ਦਿੰਦਾ ਵਾ ਵੀ ਫੋਨ ਕਿਹਦੇ ਕੋਲ ਟੁੱਟਾ ਵਾ।
ਨਹੀਂ ਪੈਸੇ ਸੌਖਿਆ ਹੁਣ ਤੈਨੂੰ ਵਾਲੇ ਮਹੀਨਾ ਨੇ ਆ ਲੈ ਕੇ ਦਿੱਤੇ ਤੈਨੂੰ।
ਤੇ ਮੈਂ ਕਿਹੜਾ
ਆ ਆ ਕੀ ਹਾਲ ਕਰਤਾ ਫੋਨ ਦਾ? ਜੇ ਗੱਲ ਕਰਨ ਡਈ ਸੀ, ਜੇ ਗੱਲ ਕਰਨ ਡਈ ਤੇ ਗੱਲ ਕਰਦੀ ਰਹਿਣ ਦਿੰਦੀ ਓ।
ਰੋਜ਼ ਰੋਜ਼ ਹੀ ਤੋੜ ਲੈਂਦੀ, ਕੀ ਕਰੀਏ? ਨਾ ਖੋਹ ਕੇ ਇਸ ਤਰ੍ਹਾਂ ਵੀ ਇਸ ਤਰ੍ਹਾਂ ਵੀ ਹਮ, ਥੱਲੇ ਸੁੱਟਤਾ ਤੇ ਫਿਰ ਨਾਂ ਲਾਤਾ ਮੇਰਾ ਫੋਨ ਤੋੜਤਾ।
ਮੈਂ ਤੇ ਫੋਨ ਖੋਇਆ ਹੀ ਨੀਗਾ। ਇੱਕ
ਤੇ ਮੈਂ ਸ਼ਦੈਣ ਵਾਂ।
ਤੂੰ ਜਦ ਕਦੀ ਪੈਰਾਂ ਤੇ ਪਾਣੀ ਪੈਣ ਦਿੱਤਾ ਤੂੰ ਤੂੰ ਕਦੀ ਆਖਿਆ ਕਿ ਹਾਂ ਵੀ ਮੈਂ ਮੇਰੇ ਕੋਲ ਆਹ ਕੰਮ ਹੋਇਆ ਵਾ?
ਚੱਲ ਤੁਸੀਂ ਹੁਣ ਗੁੱਸੇ ਨਾ ਹੋਵੋ ਵੀ ਫੋਨ ਜੇ ਉਤਰਾ ਵੀ ਟੁੱਟ ਜਾਂਦਾ ਤੇ ਫੇਰ ਇਹ ਫੋਨ ਤੇ ਟੁੱਟਾ ਮਨਜੋਤ ਕੋਲੋਂ ਤੇ ਮਾਤਾ ਐਵੇਂ ਨਾ ਮੇਰਾ ਲਾਈ ਜਾਂਦੀ ਆ।
ਚੱਲ ਚੰਗਾ, ਨਾਲੇ ਫੋਨ ਲੈ ਕੇ ਬੈਠੇ ਰਹਿੰਦੇ, ਨਾਲੇ ਫੋਨ ਦਾ ਸਿਆਪਾ ਨਿਬੜਿਆ, ਟੁੱਟਾ ਰਹਿਣ ਦੇ ਹੁਣ। ਹੁਣ ਲੈ ਲਈ ਫੋਨ।
ਚੱਲ ਬਣ ਜਾਣਾ ਵਾ ਕਿਤੇ ਕਿੰਨੇ।
ਕੀ ਬਣ ਜਾਣਾ ਇਹਦਾ? ਕੀ ਬਣ ਜਾਣਾ? ਸਭ ਕੁਝ ਇਹਦਾ ਵੱਖਰਾ ਕਰਤਾ ਤੂੰ, ਕੀ ਬਣ ਜਾਣਾ ਇਹਦਾ?
ਨਹੀਂ ਤੇ ਇਹਨੂੰ ਕੀ ਗੁੱਸਾ ਚੜ ਗਿਆ? ਕੁੜੀ ਨਾਲ ਤਾਂ ਮੈਂ ਗੱਲਾਂ ਕਰਨ ਡਈ।
ਨਹੀਂ ਜੇ ਗੱਲ ਕਰਨ ਡਈ ਤੇ ਕੀ ਤੂੰ- ਤ- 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 ਤੈਨੂੰ ਹੱਥ ਚਲਾਕੀ ਕਰਨ ਦੀ ਜ਼ਿਆਦੀ ਹੱਥ ਪਈ ਤੈਨੂੰ?
ਹੈਂ? ਕਦੀ ਕੋਹ ਆਂਦੀ, ਕਦੀ ਕੋਹ ਆਂਦੀ ਆ, ਤੇ ਕੀ ਕਰਾਂ ਮੈਂ ਫੇਰ ਹੁਣ? ਕਿਹੜੀ ਕਿਹੜੀ ਗੱਲ ਤੈਨੂੰ ਦੱਸਾਂ?
ਘਰੋਂ ਨਿਕਲ ਜਾਵਾਂ ਹੁਣ ਮੈਂ?
ਤੇ ਤੂੰ ਨਹੀਂ ਮੈਂ ਆਪਣੀ ਨਾਲ ਗੱਲ ਕਰਦੀ?
ਤੇ ਗੱਲ ਕਰਦੀ ਤੇ ਮੈਂ ਇਹਨੂੰ ਕੀ ਕਿਹਾ ਹੈਗਾ?
ਤੇ ਕੀ ਕਰਨ ਨੂੰ ਖੋਇਆ ਤੂੰ? ਤੇਰਾ ਮਤਲਬ ਕੀ ਫੋਨ ਖੋਣ ਦਾ?
ਤੇ ਮੈਂ ਉਦੋਂ ਨਹੀਂ ਟੁੱਟਾ ਵੀ ਮੈਂ ਦੱਸਣ ਡਈ ਵੀ ਮੇਰੀਆਂ ਚੁਗਲੀਆਂ,
ਤੇ ਨਹੀਂ ਪਾ ਉਦੋਂ ਟੁੱਟਾ ਮੈਂ ਨਹੀਂ ਟੁੱਟਾ, ਤੇਰਾ ਮਤਲਬ ਕੀ ਫੋਨ ਫੋਨ ਖੋਣ ਦਾ?
ਤੇ ਜਦੋਂ ਮੇਰੀਆਂ ਚੁਗਲੀਆਂ ਕਰਨ ਡਈ ਸੀ ਉਹਦੇ ਨਾਲ,
ਕੀ ਚੁਗਲੀਆਂ ਕਰਦੀਆਂ ਤੇਰੀਆਂ?
ਆਹੇ ਉਹਨੇ ਉਹਨੂੰ ਕੁੱਟਿਆ, ਉਹਨੇ ਏਦਾਂ ਕੀਤੀ, ਉਹਦੀ ਬਥੇਰੀ ਕੀਤੀ।
ਉਹਨੂੰ ਪਤਾ ਉਹਨੂੰ ਪਤਾ ਨਹੀਂ ਉਹਨੂੰ? ਤੂੰ ਕੀ ਕਰਦੀ ਆ?
ਉਹਨੂੰ ਭੁਲੇਖਾ ਵਾ, ਉਹਨੂੰ ਭੁਲੇਖਾ ਵੇ ਵੇਖ ਹੀ ਗਈ ਆ ਉਹ।
ਉਹਦਾ ਇੱਥੇ ਵੇਖ ਲਿਆ ਉਹਨੇ ਤੇਰੀਆਂ ਕਰਤੂਤਾਂ।
ਉਹ ਮੁੜ ਕੇ ਆਊਗੀ? ਉਹ ਤੇ ਅੱਗੇ ਨੀ ਮੂੰਹ ਕਰਦੀਆਂ ਇੱਧਰ ਹੁਣ ਨੂੰ।
ਉਹੋ ਜਿਹੀ ਮਾਤਾ ਜਿਹੜੀ ਆਉਂਦਿਆਂ ਤੁਹਾਨੂੰ ਚੁੱਕਣਾ ਦੇ ਦਿੰਦੀ ਆ।
ਉਹ ਚੱਲ ਜਾ ਜਾ ਕੇ ਪਾਣੀ ਪੂਣੀ ਲਿਆ। ਕੋਈ ਨਾ ਕੋਈ ਕੋਈ ਨਾ ਕੋਈ ਆਉਂਦਾ ਤੁਹਾਡਾ ਕੁੱਤ ਕਲੇਸ਼ ਰਹਿੰਦਾ ਰਹਿੰਦਾ ਤੁਹਾਡਾ।
ਇਹਨੂੰ ਨਾ ਗੁੱਸੇ ਹੋਣੀ, ਫੋਨ ਉਹਦੇ ਕੋਲ ਟੁੱਟਾ ਵਾ ਤੇ ਉਹ ਐਵੇਂ ਬਹਾਨੇ ਲਾਉਂਦੀ ਆ। ਨਿਆਣੇ ਨੂੰ ਨਾ ਝਿੜਕੀ ਤੂੰ।
ਮੈਂ ਮੈਂ ਮੁੰਡੇ ਨੂੰ ਕੀ ਕਹਿਣਾ, ਮੈਨੂੰ ਪਤਾ ਇਹਦੀਆਂ ਕਰਤੂਤਾਂ ਦਾ।
ਆਹ ਝਿੜਕੀ ਨਾ ਮੁੰਡੇ ਨੂੰ, ਮੁੰਡਾ ਐਵੇਂ ਮੂੰਹ ਚੁੱਕ ਤੁਰੂਗਾ, ਅਸੀਂ ਕੀ ਕਰਾਂਗੇ? ਅਸੀਂ ਕੀ ਲੱਭ ਲੈਣਾ ਵਾ? ਅੱਜ ਕੱਲ ਪਤਾ ਕਿੰਨਾ ਜ- ਜ਼ਮਾਨਾ ਮਾੜਾ ਵਾ।
ਚੱਲ ਮਰ ਜਾ, ਚੱਲ ਵਿਖਾ ਲਿਓ ਹਾਂ, ਅਜੇ ਗਰੰਟੀ ਹੈਗੀ ਆ।
ਉਹ ਚੰਗਾ ਜਾ ਆਪਣਾ ਕੰਮ ਕਰ ਜਾ ਕੇ, ਗਰੰਟੀ ਹੈਗੀ ਤੇਰੀ। ਬੰਦੇ ਨੂੰ ਚੱਪ ਵੇਖਿਆ ਮਗਰ ਕਿੰਨਾ ਕੁ ਲੱਗ ਗਿਆ, ਕਿੰਨਾ ਕੁ ਰਹਿੰਦਾ ਝੋਨਾ?
ਹੈਂ ਨਾ।
ਗਏ ਨੀ ਬੰਦੇ ਵੱਲ? ਮੈਂ ਕਿਹਾ ਮਗਰ ਕਿੰਨਾ ਕੁ ਲੱਗ ਗਿਆ ਝੋਨਾ, ਕਿੰਨਾ ਕੁ ਰਹਿੰਦਾ, ਵੇਖਿਆ ਨਹੀਂ ਆ?
ਪਤਾ ਨਹੀਂ ਮੈਨੂੰ ਗਿਆ- ਮੈਂ ਨਹੀਂ ਗਈ, ਮੈਂ ਕਿੱਥੇ ਜਾਣਾ ਸੀਗਾ।
ਤੇ ਚਾਹ ਚੂਹ ਪਾਣੀ ਨਹੀਂ ਵੇਖਿਆ ਉਹਨਾਂ ਬੰਦੇ ਨੂੰ?
ਹੈਂ, ਚਾਹ ਪਾਣੀ ਦਿੱਤਾ ਹੋਊ ਇਹਨਾਂ ਨੇ, ਮੈਂ ਤਾਂ ਦਵਾਈ ਲੈਣ ਗਈ ਹਾਂ।
ਕਿੱਦਾਂ ਆਉਂਦੀਆਂ ਹੀ ਜੁੱਤੀਆਂ ਲਾ ਦਿੱਤੀਆਂ ਵਾ। ਆਹ ਤੇ ਸਾਰੇ ਟੱਬਰ ਦਾ ਮਨਪਸੰਦੀ ਕੰਮ ਵਾ ਨਾ ਵੀ ਆਉਂਦਿਆਂ ਹੀ ਕੰਨਾਂ 'ਚ ਤੁੰਨ ਦੇਣੀਆਂ ਗੱਲਾਂ ਤੇ ਜੋਤੀ ਨੂੰ ਗਾਲਾਂ ਵਰਾ ਦੇਣੀਆਂ। ਹੁਣ ਮੈਨੂੰ ਮਨਜੋਤ ਨੂੰ ਸਮਝਾ ਕੇ ਆਵਾਂ ਪਹਿਲਾਂ, ਪਤਾ ਨਹੀਂ ਇੱਕ ਕਿੱਥੇ ਗਿਆ ਵਾ। ਇਹਨੂੰ ਕਹਿ ਕੇ ਆਵਾਂ ਵੀ ਆਪਣਾ ਹੀ ਨਾਂ ਲਾਈ, ਨਹੀਂ ਤੇ ਮਾਂ ਤੇਰੀ ਨੂੰ ਜੁੱਤੀਆਂ ਪੈ ਜਾਣੀਆਂ ਈ। ਹੁਣ ਪਤਾ ਨਹੀਂ ਮੰਨਦਾ ਕਿ ਨਹੀਂ, ਹੌਲੀ ਜਿਹੀ ਖਿਸਕ ਜਾ। ਕਿੱਦਾਂ ਵੀ ਔਖਾ ਔਖਾ ਵੇਖਣ ਡਿਆ ਮੇਰੇ ਵੱਲ, ਜਿੱਦਾਂ ਖਾ ਹੀ ਜਾਣਾ ਹੁੰਦਾ ਵਾ। ਵੀ ਤੂੰ ਕਿੱਧਰ ਗਿਆ ਸੀਗਾ?
ਮੈਂ ਉਧਰ ਗਿਆ ਸੀ ਉਹਨਾਂ ਨੂੰ ਚਾਹ ਅਹ ਉਹਨਾਂ ਦੇ ਭਾਂਡੇ ਲੈਣ।
ਤੇ ਭਾਂਡੇ ਕਿੱਥੇ ਆ?
ਭਾਂਡੇ ਉਹ ਮੇਰੇ ਖਿਆਲ ਨਾਲ ਪਾਣੀ ਪੀਣ ਡੇ ਸੀ।
ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਅੰਦਰ ਨੂੰ ਟੱਪਦਾ ਜਾਣ ਡਿਆ ਵਾਂ, ਇੱਥੇ ਖਲੋ ਕੇ ਮੇਰੀ ਗੱਲ ਸੁਣ। ਇੱਕ ਗੱਲ ਮੇਰੀ ਧਿਆਨ ਦੇ ਨਾਲ ਸੁਣ ਲਾ।
ਹਾਂਜੀ।
ਪਾਪਾ ਗਏ ਆ।
ਹਾਂਜੀ।
ਉਹ ਬੁੱਢੀ ਦਾ ਨਾ ਇਹਦਾ ਕੱਖ ਹਾਲ ਨਹੀਂ ਆ। ਉਦੋਂ ਮੈਂ ਕਿਹਾ ਮੈਂ ਕਿਹਾ ਚੱਲਦਾ ਫੋਨ ਲਾ ਤੇ ਜਾਂ ਨਹੀਂ ਤੇ ਕੋਈ ਸਸਤਾ ਲੈ ਲਾ। ਨਹੀਂ ਮੈਂ ਇਹੋ ਹੀ ਲੈਣਾ, ਇਹੋ ਹੀ ਲੈਣਾ। ਹੁਣ ਆਹ ਕਿੱਡਾ ਨੁਕਸਾਨ ਕਰਕੇ ਰੱਖਤਾ ਤੇ ਕੀ ਇਹਦਾ ਵੇ ਫੋਨ ਦਾ ਕੀ ਹਾਲ ਕੀਤਾ। ਹੁਣ ਕਦੀ ਕਿਸੇ ਕੋ ਟੁੱਟਾ ਵਾ, ਕਦੀ ਕਿਸੇ ਕੋ ਟੁੱਟਾ ਵਾ, ਪੈਰਾਂ ਤੇ ਵੀ ਨਹੀਂ ਪਾਣੀ ਪੈਣ ਦਿੰਦੀ ਇਹ। ਐਡੀ ਲੈ ਵੀ ਚਲਾਂ ਬੁੱਢੀ ਆ ਇਹ।
ਬੀਬੀ ਨੇ ਨਾ ਆਉਂਦਿਆਂ ਉਹਨੂੰ ਚੁੱਕਣਾ ਦੇਤੀ ਆ ਵੀ ਫੋਨ ਜਿਹੜਾ ਮੰਮੀ ਨੇ ਤੋੜ ਦਿੱਤਾ ਵਾ, ਤੇ ਤੈਨੂੰ ਪਤਾ ਵਾ ਨਾ ਵੀ ਫੋਨ ਤੇ
ਹੂੰ। ਬੀਬੀ ਨੇ ਮੈਨੂੰ ਦੱਸਿਆ ਹੀ ਵੀ ਤੁਹਾਡੇ ਕੋਲ ਟੁੱਟਾ ਵਾ।
ਚਪੇੜਾ ਨਾ ਖਾ ਲਈ ਵੀ, ਫੋਨ ਤੇ ਤੇਰੇ ਕੋਲ ਟੁੱਟਾ ਵਾ।
ਬੀਬੀ ਨੇ ਮੈਨੂੰ ਆਖਿਆ ਸੀ ਵੀ ਤੁਹਾਡੇ ਕੋਲ ਟੁੱਟਾ, ਬੀਬੀ ਗੱਲ ਕਰਨ ਡਈ ਰਾਜਵੀਰ ਭੂਆ ਨਾਲ।
ਬੀਬੀ ਝੂਠ ਬੋਲਦੀ, ਤੈਨੂੰ ਅੱਗੇ ਨੀ ਪਤਾ ਵੀ ਅੱਗੇ ਨੀ ਪਤਾ ਵੀ ਝੂਠ ਬੋਲ ਬੋਲ ਮੈਨੂੰ ਗਾਲਾਂ ਭਰਾਉਂਦੇ ਆ। ਨਾਲੇ ਤੇਰੇ ਸਾਹਮਣੇ ਫੋਨ ਤੇਰੇ ਕੋਲ ਨੀ ਟੁੱਟਾ ਵੀ? ਤੂੰ ਖੋਇਆ ਕਿ ਨਹੀਂ ਖੋਇਆ ਸੀ ਮੇਰੇ ਕੋਲ?
ਖੋਇਆ ਸੀ, ਪਰ ਬੀਬੀ ਆਖਣ ਡਈ ਪਹਿਲਾਂ ਹੀ ਫੋਨ ਟੁੱਟਾ ਸੀ।
ਜੇ ਤੂੰ ਝੂਠ ਬੋਲਣਾ ਨਾ, ਪਾਪਾ ਕੋਲੋਂ ਤੇ ਜੁੱਤੀਆਂ ਖਾਣੀਆਂ ਖਾਣੀਆਂ, ਮੇਰੇ ਕੋਲੋਂ ਵੱਖਰੀਆਂ ਖਾਏਂਗਾ। ਹੁਣ ਆਪਣਾ ਨਾਂ ਚੁੱਪ ਕਰਕੇ ਲਾ ਲਾ ਜਾ ਕੇ ਵੀ ਫੋਨ ਮੇਰੇ ਕੋਲ ਟੁੱਟਾ ਵਾ। ਚੰਗਾ ਭਲਾ ਪਤਾ ਵੀ ਆ ਵੀ ਫੋਨ ਤੇਰੇ ਕੋਲ ਟੁੱਟਾ ਵਾ, ਪਤਾ ਕਿ ਨਹੀਂ ਪਤਾ?
ਹਾਂਜੀ।
ਜੇ ਝੂਠ ਬੋਲਿਆ ਤੇ ਜਾ ਕੇ ਆ ਬੀਬੀ ਨੇ ਤੈਨੂੰ ਕਿੰਨੀ ਛੇਤੀ ਕੰਨ ਭਰ ਦਿੱਤੇ ਤੇਰੇ, ਤੂੰ ਕਿਹੜੇ ਵੇਲੇ ਬੀਬੀ ਦੀ ਚੁੱਕਣਾ ਚ ਆ ਗਿਆ?
ਉਹ ਜਦੋਂ ਮੈਂ ਉੱਧਰ ਗਿਆ ਸੀ।
ਉਧਰ ਕੀ ਲੈਣ ਜਾਣਾ ਹੁੰਦਾ ਵਾ ਜਦੋਂ ਪਤਾ ਵੀ ਉਧਰ ਬੈਠੇ ਆ, ਉਹ ਮਨ ਘੜ ਤਾਂ ਘੜਦੀ ਰਹਿੰਦੀ ਆ ਵੀ ਕਿੱਦਾਂ ਮੈਂ ਜੋਤੀ ਨੂੰ ਗਾਲਾਂ ਵਰਾਵਾਂ। ਠੀਕ ਆ, ਹੁਣ ਪਾਪਾ ਅੰਦਰ ਬੈਠੇ ਆ ਤੇ ਜਾ ਕੇ ਇਹੋ ਗੱਲ ਕਹਿਣੀ ਆ ਵੀ ਫੋਨ ਪਾਪਾ ਮੇਰੇ ਕੋਲੋਂ ਟੁੱਟ ਗਿਆ ਸੀਗਾ, ਮੰਮੀ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ।
ਹਾਂਜੀ।
ਜਦੋਂ ਤੂੰ ਮੇਰੇ ਕੋਲ ਫੋਨ ਖੋਇਆ ਸੀ, ਫੋਨ ਉਦੋਂ ਚੰਗਾ ਭਲਾ ਸੀ ਨਾ, ਮੈਂ ਵੇਖਣ ਡਈ ਸੀ ਨਾ।
ਹਾਂਜੀ। ਹਾਂਜੀ।
ਸ਼ਦਾਈ ਬਣਾਈ ਜਾਂਦੇ ਮੈਨੂੰ ਸਾਰਾ ਟੱਬਰ ਰਲ ਕੇ। ਚੱਲ ਹੁਣ ਕਿੱਡਾ ਚਾ-
ਉਹ ਮੁੰਡੇ ਨੂੰ ਉਹਦਾ ਪੁੱਛਦਾ ਕਿੱਕੋ ਟੁੱਟਾ ਵਾ। ਉਹ ਆਈ ਗਈ।
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਿਆ ਪੁੱਤ?
ਹਾਂਜੀ।
ਕੀ ਕਰਨ ਡਿਆ ਸੀ?
ਕੁੱਖ ਨੀ, ਮੈਂ ਉਧਰੋਂ ਭਾਂਡੇ ਲੈਣ ਗਿਆ ਸੀ, ਪਰ ਉਹ ਤੇ ਪਾਣੀ ਪੀਣ ਡੇ ਸੀ, ਉਹ ਆਖਣ ਡਈ ਬਾਅਦ ਚ ਲੈ ਜੀ।
ਹੋਰ ਕਿੰਨਾ ਕੁ ਲੱਗ ਗਿਆ ਝੋਨਾ?
ਐ ਝੋਨਾ ਅੱਧਾ ਕੁ ਲੱਗ ਗਿਆ ਵਾ ਤੇ ਉਹ ਪਿਛੜੀਆਂ ਪੈਲੀਆਂ ਚ ਰਹਿੰਦਾ ਜਿਹੜਾ ਬੰਬੀ ਵੱਲ ਵਾ।
ਚੱਲ। ਬਸ ਆਹ ਸਹੀ ਸਹੀ ਸੱਚ ਦੱਸ ਕਿ ਤੇਰੇ ਕੋਲ ਟੁੱਟਾ ਤਾਂ ਮੂੰਹ ਕੋ ਟੁੱਟਾ ਵਾ?
ਆ ਪਾਪਾ ਜੀ, ਫੋਨ ਤੇ ਮੇਰੇ ਕੋਲ ਟੁੱਟਾ, ਪਰ ਮੈਨੂੰ ਕੁਝ ਕਿਉਂ ਨਾ ਗਿਆ ਵੀ ਮੈਂ ਬਾਹਰੋਂ ਆਉਣ ਡਿਆ ਸੀ ਤੇ ਅਹ ਮੰਮਾ ਨੇ ਤਾਂ ਫੋਨ ਫੜਿਆ ਸੀ ਤੇ ਮੈਂ ਮੰਮਾ ਨੂੰ ਆਖਿਆ ਮੰਮਾ ਫੋਨ ਵੇਖਣ ਨੂੰ ਦੇ ਦਿਓ ਤੇ ਥੱਲੇ ਡਿੱਗ ਗਿਆ ਸੀ। ਪਰ ਜਦੋਂ ਮੈਂ ਉੱਧਰ ਬੰਬੀ ਵੱਲ ਨੂੰ ਗਿਆ ਸੀ, ਬੀਬੀ ਆਖਣ ਡਈ ਸੀ ਵੀ ਫੋਨ ਮੇਰੇ ਕੋਲ ਟੁੱਟਾ, ਮੈਂ ਉਹਨਾਂ ਕੋਈ ਨਾਲ ਗੱਲ ਕਰਨ ਡਈ ਸੀ ਤੇ ਮੰਮਾ ਨੇ ਖੋਹ ਲਿਆ ਸੀ।
ਅੱਛਾ।
ਹੂੰ।
ਚੱਲ ਕੋਈ ਨਹੀਂ, ਜਾ ਖੇਡ ਤੂੰ, ਕੋਈ ਨਹੀਂ ਮੈਂ ਵੇਖ ਕਰ ਲੈਨਾ।
ਹਾਂਜੀ।
ਨਹੀਂ ਫੋਨ ਤੇ ਟੁੱਟਾ ਵਾ ਇੱਕ ਜੋਤੀ ਕੋਈ ਜਦੋਂ ਇਹਨੇ ਖੋਇਆ। ਮੁੰਡੇ ਨੂੰ ਤੇ ਵਿਚਾਰੇ ਨੂੰ ਉੱਦਾਂ ਹੀ ਜਿੱਦਾਂ ਦਬਕੇ ਮਾਰ ਮਾਰ ਕੇ ਤੇ ਇਹਨੇ ਮੁੰਡੇ ਦੇ ਸਾਹ ਪੀਤੇ ਆ। ਕੋਈ ਨਾ, ਹੁਣ ਫੋਨ ਰਹੂਗਾ ਇੱਦਾਂ ਹੀ, ਆਪੇ ਨੂੰ ਲੱਗੂ ਪਤਾ। ਹੁਣ ਮੈਂ ਵੀ ਨਹੀਂ ਲੈ ਕੇ ਦੇਣਾ। ਏਡੀ ਲੈ ਵੀ ਚੰਡਾਲ ਬੁੱਢੀ ਨਾ ਇਹ, ਸਾਰੇ ਟੱਬਰ ਨੂੰ ਇੱਕਦਮ ਵਲੇਟੀ ਜਾਂਦੀ ਹੈ ਤੇ ਆਪ ਫੇਰ ਸੱਚੀ ਦੀ ਸੱਚੀ ਬਣਦੀ ਜਾਂਦੀ ਹੈ। ਕੋਈ ਨਹੀਂ, ਹੁਣ ਰਹੂਗੀ ਇੱਦਾਂ ਹੀ ਫੋਨ ਤੋਂ ਬਿਨਾਂ ਇਹ ਵੀ। ਤਾਂ ਮੈਂ ਵੀ ਵੇਖਾਂ ਬੰਦੇ ਵੱਲ ਜਾ ਕੇ ਕੀ ਕਰਨ ਡਏ ਆ, ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਲੱਗ ਗਿਆ।
ਪਤਾ ਨੀ ਕੀ ਕਹਿਣ ਡਿਆ ਵਾ ਆ ਫਰਿੱਜ ਦੇ ਘੀਂ ਘੀਂ ਚ ਕੁਛ ਸੁਣਨ ਵੀ ਨੀ ਗਾ ਡਿਆ ਵੀ।
ਲੈ ਇੱਥੇ ਜੇ ਲੋਕ ਲੋਕ ਗੱਲਾਂ ਸੁਣਦੀ, ਉੱਥੇ ਅੰਦਰ ਹੀ ਆ ਜਾ।
ਓਹੋ, ਮੈਂ ਕੀ ਗੱਲਾਂ ਸੁਣਨੀਆਂ, ਮੈਂ ਤੇ ਆ ਵੇਖਣ ਡਈ ਵੀ ਕੀੜੀਆਂ ਕਿੱਦਾਂ ਵੇਖ ਰਸੋਈ 'ਚ ਹੀ ਵੜੀ ਜਾਂਦੀਆਂ ਵਾ। ਆ ਮੈਂ ਕਿਹਾ ਦਵਾਈ ਲੈ ਕੇ ਪਾਉਂਦੇ ਆ ਡੀਟੀਟੀ।
ਤੇਰੀ ਪਹੁੰਚ ਡੀ ਦੀ ਤੇਰੀ।
ਚੱਲ ਲਈ ਆਇਓ ਕੱਲ ਨੂੰ। ਆ ਵੇਖੋ ਹਾਂ ਕੀੜੀਆਂ ਅੰਦਰ ਤੇ ਉਹ ਰੋਟੀ ਨੂੰ ਚੜ ਜਾਂਦੀਆਂ ਝੱਟ ਹੀ ਜਾ ਕੇ ਤੇ ਉਹ ਕਿਤੇ ਬ- ਛੱਡਦੀਆਂ ਨੀ ਕੁਛ ਵੀ।
ਨਹੀਂ ਤੂੰ ਜੋਤੀ ਆਪਣਾ ਚਲਾ ਕੇ ਨਹੀਂ ਬਣਦੀ ਆ, ਸਾਰੇ ਕੰਮ ਆਪ ਕਰਕੇ ਤੇ ਤੂੰ ਫੇਰ ਭਾਂਡਾ ਦੂਜੇ ਸਿਰ ਕਿਉਂ ਭੰਦੀ ਹੁੰਦੀ ਆ?
ਕਿਹੜੇ ਕੰਮ ਮੈਂ ਆਪ ਕਰ ਲਏ ਆ?
ਕਿ ਕਿਹੜੇ ਕੰਮ ਆਪ ਕਰ ਲਏ? ਹੁਣ ਫੋਨ ਤੂੰ ਆਪ ਤੋੜ ਕੇ ਤੇ ਭਾਂਡਾ ਕਦੀ ਮੁੰਡੇ ਸਿਰ ਭੰਨੀ ਜਾਂਦੀ, ਕਦੀ ਮਾਤਾ ਸਿਰ ਭੰਨੀ ਜਾਂਦੀ।
ਤੁਸੀਂ ਨੀ ਕਦੀ ਵੀ ਮੇਰੇ ਤੇ ਯਕੀਨ ਕਰਨਾ। ਤੁਸੀਂ ਤੇ ਕੋਈ ਤੁਹਾਨੂੰ ਆਣ ਕੇ ਕਹਿ ਦੇਣਾ ਵੀ ਜੋਤੀ ਨੇ ਕਤਲ ਕਰਤਾ ਵਾ, ਤੁਸੀਂ ਕਹਿਣਾ ਇੰਨੇ ਹੀ ਕੀਤਾ ਵਾ। ਤੁਸੀਂ ਬਚਾਉਣਾ ਨੀ ਮੈਨੂੰ, ਤੁਸੀਂ ਮੇਰਾ ਨਾਂ ਲਾਉਣਾ ਵਾ, ਤੁਸੀਂ ਕਹਿਣਾ ਇੰਨੇ ਹੀ ਕੀਤਾ ਵਾ।
ਚੱਲ ਮੈਂ ਹੁਣ ਚੱਲਿਆ ਬੰਦਿਆਂ ਵੱਲ ਵੇਖ ਕੇ ਤੇ ਜਾਂ ਜੇ ਬੰਦਾ ਚਾਹ ਚੂਹ ਬ- ਬਣਾਉਣੀ ਜਾਂ ਬਣਾ ਚਾਹ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ।
ਮੇਰੀ ਗੱਲ ਸੁਣੋ, ਮੇਰਾ ਜੀ ਨੀ ਲੱਗਣ ਡਿਆ ਤੇ ਉਹਨੂੰ ਰੂਪ ਨੂੰ ਲੈ ਆਓ। ਹਾਂ।
ਤੇ ਸਿੱਧੀ ਗੱਲ ਕਹਿ, ਮੇਰੇ ਕੋਲ ਕੰਮ ਨਹੀਂ ਹੁੰਦਾ।
ਕਿਹੜਾ ਕੰਮ ਦ- ਦੱਸ ਤੁਸੀਂ ਕੱਲ ਕੱਲ ਦਾ ਰੋ-
ਹੁਣ ਕੁੜੀ ਉਹਨੂੰ ਉੱਥੇ ਗਈ ਆ, ਕੁੜੀ ਨੂੰ ਰਹਿਣ ਦੇ, ਦੋ ਚਾਰ ਤੇ ਸੌਖੇ ਕੱਟ ਲੈਂਦੇ। ਉਹਦਾ ਤੂੰ ਕੁੜੀ ਦੇ ਇੱਥੇ ਲਹੂ ਪੀਤਾ ਸਾਰੇ ਪ- ਮ- ਟੱਬਰ ਦਾ, ਤੇ ਉਹ- ਉਹਨੂੰ ਉਹਨੂੰ ਤੇ ਕੁੜੀ ਨੂੰ ਤੇ ਦ- ਦਸ ਦਿਨ ਸੌਖੇ ਕੱਟ ਲੈਂਦੇ।
ਉਹਦਾ ਅਜੇ ਹੋਮਵਰਕ ਵੀ ਕਰਨ ਵਾਲਾ ਪਿਆ ਵਾ।
ਕੋਈ ਨਹੀਂ, ਕਰ ਲੂਗੀ ਆਪੇ। ਮੈਂ ਜਾਣਾ ਜਾਣਾ ਵਾ ਕੱਲ ਨੂੰ ਤੇ ਉੱਥੇ ਕਾਪੀਆਂ ਕਿਤਾਬਾਂ ਉੱਥੇ ਦੇ ਉਹ ਵੀ ਕਰ ਲੂ।
ਉਹ ਤਾਂ ਇੱਥੇ ਤੇ ਟਿਊਸ਼ਨ ਪੜ੍ਹਦੇ ਆ।
ਤੇ ਟਿਊਸ਼ਨ ਕੋਈ ਨਹੀਂ, ਆਪੇ ਉੱਥੇ ਪੜ੍ਹਾ ਦੂਗੀ ਉਹ।
ਉਹ ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਮੇਰਾ ਜੀ ਨੀ ਗਾ ਲੱਗਣ ਡਿਆ।
ਹਮ, ਤੇਰਾ ਭਾਵੇਂ ਲੱਗੇ ਜੀ ਭਾਵੇਂ ਨਾ ਲੱਗੇ, ਮੈਨੂੰ ਪਤਾ ਤੇਰੇ ਕੋਲ ਕੰਮ ਨੀ ਗਾ ਹੁੰਦਾ, ਤੂੰ ਤਾਂ ਹੁਣ ਆਖਣ ਡਈ ਕੁੜੀ ਨੂੰ ਲੈ ਆ।
ਨਹੀਂ, ਕਿਹੜਾ ਕੰਮ ਨੀ ਕੱਲ ਦਾ ਪਰਸੋਂ ਦਾ ਹੋਇਆ? ਤੁਸੀਂ ਮੈਨੂੰ ਦੱਸੋ ਹਾਂ ਵੀ ਕਿਹੜਾ ਕੰਮ ਨੀ ਹੋਣ ਡਿਆ?
ਕੀ?
ਰੋਟੀ ਪਾਣੀ ਨੀ ਤੁਹਾਨੂੰ ਮਿਲਣ ਡਿਆ ਜਾਂ ਕੋਈ ਸਾਫ਼ ਸਫਾਈ ਨੀ ਹੋਈ ਵੀ?
ਤੂੰ ਪਰਾਂ ਹੋ, ਮੈਂ ਨੀ ਹਲੇ ਕੁੜੀ ਨੂੰ ਲੈ ਲੂ ਕੇ ਆਉਣਾ। ਕੋਈ ਜਦ ਟਾਈਮ ਹੋਊਗਾ ਲੈ ਆਵਾਂਗੇ, ਹੁਣ ਕੁੜੀ ਨੂੰ ਲੈ ਆ।
ਤੁਹਾਡਾ ਤੇ ਟਾਈਮ ਲੱਗਣਾ ਹੀ ਨੀਗਾ। ਤਾਂ ਕਿਤੇ ਚੰਦਰਾ ਬੰਦਾ ਵਾ, ਕਿਤੇ ਮੇਰੀ ਗੱਲ ਤੇ ਤੇ ਆਊਗਾ ਹੀ ਨਾ, ਮੰਨੂਗਾ ਹੀ ਨਾ ਮੇਰੀ ਗੱਲ ਤੇ ਯਕੀਨ ਹੀ ਨਾ ਕਰੂਗਾ। ਵੇਂਦਾ ਵੇਖ ਮੁੜ ਮੁੜ ਕੇ। ਦੱਸ ਲੈ ਆਵੇ ਹਾਂ ਕੁੜੀ ਨੂੰ, ਇਹਦਾ ਕੀ ਜ਼ੋਰ ਆਉਣਾ ਵਾ? ਕਿਤੇ ਮਾਸਾ ਨੀ ਪੱਲੇ ਬੰਨ੍ਹਦਾ ਵੀ, ਏਡਾ ਕਿਤੇ ਚੰਦਰਾ ਬੰਦਾ ਏ। ਵੇ ਤੂੰ ਕਿੱਧਰ ਚੱਲਿਆ ਵਾ?
ਮੈਂ ਖੇਡਣ।
ਤੂੰ ਮੇਰੀ ਗੱਲ ਦੱਸ ਵੀ ਸੁਣ ਵੀ ਤੂੰ ਪਾਪਾ ਨੂੰ ਕੀ ਕਿਹਾ ਸੀਗਾ?
ਮੈਂ ਪਾਪਾ ਨੂੰ ਇਹੋ ਕਿਹਾ ਸੀ ਵੀ ਪਾਪਾ ਜੀ, ਫੋਨ ਮੇਰੇ ਕੋਲ ਟੁੱਟਾ ਸੀ, ਮੈਂ ਬਾਹਰੋਂ ਖੇਡਦਾ ਆਉਣ ਡਿਆ ਸੀ ਤੇ ਮੰਮਾ ਕੋਲ ਖੋਹਿਆ ਤੇ ਡਿੱਗ ਗਿਆ। ਪਰ ਬੀਬੀ ਨੇ ਮੈਨੂੰ ਉੱਥੇ ਬੰਬੀ ਤੇ ਕਿਹਾ ਸੀ ਵੀ ਫੋਨ ਮੰਮਾ ਕੋਲ ਟੁੱਟਾ ਵਾ।
ਹਾਏ ਹਾਏ ਵੇ ਰੱਬਾ, ਆ ਕਿਹੜੀ ਮਾੜੀ ਘੜੀ ਸੀ ਕਿ ਤੇਰੇ ਨਾਲ ਮੈਨੂੰ ਪਲ- ਪੱਲਾ ਪੈ ਗਿਆ ਤੇਰੇ ਨਾਲ। ਤੂੰ ਮੇਰੀ ਇਹ ਗੱਲ ਦੱਸ।
ਪਰ ਪਾਪਾ ਨੂੰ ਤੇ ਤੁਹਾਡੇ ਕਰਤੂਤਾਂ ਦਾ ਪਤਾ ਹੀ ਆ।
ਮੈਂ ਮਾਰ ਕੇ ਚਪੇੜ ਤੇਰੇ ਵੱਖੀਆਂ ਵੇਹਣ ਦੇਣੀਆਂ, ਤੇਰੀਆਂ ਕਰਤੂਤਾਂ ਦਾ ਪਤਾ ਵਾ। ਕਿਹੜੀਆਂ ਮੇਰੀਆਂ ਕਰਤੂਤਾਂ ਦਾ ਤੈਨੂੰ ਪਤਾ ਲੱਗ ਗਿਆ ਵਾ? ਮੈਨੂੰ ਦੱਸ ਤੇ ਸਹੀ। ਆ ਜਿਹੜੀ ਮਾਈ ਦੇ ਸਿਆਪੇ ਹੋ ਗਏ ਆ, ਜਿਹੜੀ ਤੈਨੂੰ ਬਿਠਾ ਬਿਠਾ ਕੇ ਉੱਥੇ ਮੇਰੇ ਖਿਲਾਫ ਪੁੱਠੀਆਂ ਪੱਟੀਆਂ ਪੜਾਉਂਦੀ ਰਹਿੰਦੀ ਆ।
ਬੀਬੀ ਨੇ ਤਾਂ ਮੈਨੂੰ ਉਸ ਤਰ੍ਹਾਂ ਕਿਹਾ ਸੀ ਵੀ ਉਹ ਮੰਮਾ ਕੋਲ ਫੋਨ ਟੁੱਟਾ ਸੀ, ਮੈਂ ਭੂਈ ਨਾਲ ਗੱਲ ਕਰਨ ਡਈ ਸੀ।
ਤੇ ਓਦਾਂ ਕਿਹਾ ਸੀਗਾ ਤੇ ਇਹ ਗੱਲ ਤੈਨੂੰ ਪਾਪਾ ਨੂੰ ਦੱਸਣ ਲਈ ਕਿਹਨੇ ਕਿਹਾ ਸੀਗਾ? ਮੈਂ ਇਹੋ ਗੱਲ ਕਹੀ ਸੀ ਨਾ।
ਤੇ ਤੁਸੀਂ ਆਖਿਆ ਸੀ ਸਾਰਾ ਕੁਝ ਸੱਚ ਸੱਚ ਦੱਸਣਾ ਤੇ ਮੈਂ ਦੱਸਤਾ ਸੀ।
ਮਾਰ ਮਾਰ ਕੇ ਨਾ ਚਪੇੜਾਂ ਤੇ ਤੇਰਾ ਬੂਥਾ ਲਾਲ ਕਰਦਾ, ਤੈਨੂੰ ਸੱਚ ਦਾ ਸੱਚ ਦਾ ਪਤਾ ਲੱਗ ਗਿਆ। ਅੱਗੇ ਮੈਨੂੰ ਬੜੀ ਖਿੱਚ ਚੜਨ ਡਈ ਆ। ਹੁਣ ਮੇਰੀ ਗੱਲ ਸੁਣ ਲੈ ਇੱਕ, ਪਾਪਾ ਆਉਂਦਾ ਵਾ ਨਾ ਪੈਲੀਆਂ ਵੱਲੋਂ, ਉਹਨੂੰ ਇਹ ਗੱਲ ਕਹਿਣੀ ਮੇਰਾ ਜੀ ਨੀ ਲੱਗਣ ਡਿਆ ਤੇ ਰੂਪ ਨੂੰ ਲਿਆਓ ਜਾ ਕੇ।
ਕਿਉਂ?
ਤੇ ਲਿਆਉਣਾ ਨੀ ਘਰ ਉਹਨੂੰ?
ਮੰਮਾ, ਹਲੇ ਤਾਂ ਵਾਹਵਾ ਛੁੱਟੀਆਂ ਪਈਆਂ, ਨਾਲੇ ਉਹਦਾ ਛੁੱਟੀਆਂ ਦਾ ਕੰਮ ਵੀ ਹੋ ਗਿਆ ਸੀ, ਉਦੋਂ ਉਹ ਗਈ ਸੀ।
ਨਖੱਤੇ ਉਹਨੂੰ ਇਹੋ ਗੱਲ ਕਹਿਣੀ ਕੰਮ ਨਹੀਂ ਹੋਇਆ, ਸੁਣ ਗਿਆ ਵਾ?
ਉਹਦਾ ਤੇ ਹੋਇਆ ਵਾ ਵਿਚਾਰੀ ਦਾ।
ਮੈਂ ਮਨਜੋਤ ਅੱਜ ਤੇਰੇ ਛੱਡ ਦੇਣੀਆਂ ਈ ਓ, ਤੇਰਾ ਜੀ ਕਰਨ ਡਿਆ ਵਾ ਨਾ ਅੱਜ ਖਾਣ ਨੂੰ ਕਰਨ ਡਿਆ, ਹੁਣ ਕਿਉਂ ਛਿੱਤਰਾਂ ਦੇ ਭਾਅ ਪੁੱਛਣ ਡਿਆ ਮੇਰੇ ਕੋਲੋਂ? ਹੁਣ ਮੈਂ ਕਹਿ ਤੀ ਆਖਰੀ ਗੱਲ ਵੀ ਪਾਪਾ ਆਉਂਦਾ ਵਾ ਪੈਲੀਆਂ ਵੱਲੋਂ, ਉਹਨੂੰ ਇਹੋ ਗੱਲ ਕਹਿਣਾ ਵਾ ਵੀ ਮੇਰਾ ਜੀ ਨੀ ਲੱਗਣ ਡਿਆ ਤੇ ਰੂਪ ਨੂੰ ਲੈ ਕੇ ਆਓ ਜਾ ਕੇ। ਚੱਲ ਦਫਾ ਜਾ ਹੁਣ, ਜਿਹੜਾ ਕੋਈ ਨੀ ਮੇਰਾ ਸਿਰ ਖਾਣ ਹੀ ਆ ਜਾਂਦਾ ਵਾ ਕੰਮ ਧੰਦੇ ਦੀ ਬਜਾਏ।
ਅੰਮਾ, ਰੋਟੀਆਂ ਕਦੋਂ ਕੁ ਲਾਉਣੀਆਂ ਵਾ?
ਚਪੇੜਾ ਨਾ ਖਾ ਲਈ ਵੀ।
ਅੱਜ ਪਨੀਰ ਖਾਣ ਦਾ ਜੀ ਕਰਨ ਡਿਆ, ਬਣਾ ਦੋ।
ਪਨੀਰ ਕਿਉਂ, ਤੈਨੂੰ ਮੈਂ ਹੋਰ ਵੀ ਕੁਛ ਸ਼ਾਹੀ ਪਕਵਾਨ ਬਣਾ ਕੇ ਦਿੰਨੀ ਆ। ਬੜੀ ਬਹਾਦਰੀ ਦਾ ਕੰਮ ਕੀਤਾ ਵਾ ਨਾ, ਆਪਣੀ ਦਾਦੀ ਨੂੰ ਕਹਿ ਜਾ ਕੇ ਵੀ ਸਬਜ਼ੀ ਬਣਾਵੇ, ਮੇਰਾ ਨੀ ਅੱਜ ਮੂਡ ਹੈਗਾ ਵੀ। ਨਾਲੇ ਮੇਰਾ ਅੰਤਰਾ ਨੁਕਸਾਨ ਕੀਤਾ ਵਾ ਤੇ ਨਾਲੇ ਤੁਹਾਨੂੰ ਪਨੀਰ ਸੁੱਝਣ ਡਿਆ ਵਾ। ਚੱਲ ਦਫਾ ਹੋ, ਦਾਦੀ ਆਪਣੀ ਨੂੰ ਕਹਿ ਜਾ ਕੇ।
ਹਾਂ, ਤੁਹਾਡੀ ਤੁਹਾਡੀ ਸ਼ਿਕਾਇਤ ਪਾਪਾ ਨੂੰ ਲਾਉਂਗਾ।
ਲਾ ਹਾਂ ਭਲਾ ਪਾਪਾ ਨੂੰ, ਵੱਖੀਆਂ ਵੇਖੀ ਕਿੱਦਾਂ ਵੇਂਦੀ ਤੇਰੀਆਂ।